ਸਤਿ ਸ਼੍ਰੀ ਅਕਾਲ ਵੀਰੇ ਸਾਰੇ ਵੀਰਾਂ ਨੂੰ। ਤੇ ਅੱਜ ਆਪਾਂ ਇੱਕ ਵਿਸ਼ੇ ਤੇ ਗੱਲ ਕਰਨ ਆਏ ਆ, ਜਿਹੜੇ ਆਪਣੇ ਕਿ ਡੌਗ ਚੱਕੇ ਗਏ ਆ ਆਪਣੇ ਬਾਈ ਦੇ ਭਾਈ ਰੂਪੇ ਤੋਂ, ਆਪਣੇ ਕਲੱਬ ਦਾ ਮੈਂਬਰ ਸੀਗਾ, ਤੇ ਉਸ ਅਗੇਂਸਟ ਆਪਾਂ ਅੱਜ ਇਕੱਠ ਕੀਤਾ। ਮਤਲਬ ਇਹ ਸਾਡੀ ਮੀਟਿੰਗ ਹੋਈ ਆ, ਇਸ ਮੀਟਿੰਗ ਅਸੀਂ ਡਿਸਾਈਡ ਕੀਤਾ। ਤੇ ਤਰੀਕ ਆ ਚੌਦਾਂ ਤਰੀਕ, ਅ, ਚੌਦਾਂ ਤਰੀਕ ਨੌ ਮਹੀਨਾ ਦੋ ਹਜ਼ਾਰ ਚੌਵੀ ਨੂੰ, ਦਿਨ ਸ਼ਨੀਵਾਰ, ਤੇ ਟਾਈਮ ਹੈਗਾ ਜੀ ਗਿਆਰਾਂ ਵਜੇ ਦਾ। ਇਹ ਸਾਰੇ ਵੀਰੇ ਹੁਮ ਹੁਮਾ ਕੇ ਪਹੁੰਚਣਾ। ਅ, ਜਿਹੜਾ ਆਪਣਾ ਰੋਸ ਪ੍ਰਦਰਸ਼ਨ ਕਰ ਰਹੇ ਆ, ਉਹ ਡੌਗ ਵਾਸਤੇ ਕਰ ਰਹੇ, ਜਿਹੜੇ ਆਪਣੇ ਡੌਗ ਚੱਕ ਕੇ ਲੈ ਗਏ ਆ ਕਿ ਆਪਣੇ ਘਰਾਂ 'ਚ ਨਾ ਵੜਨ, ਉਸ ਵਾਸਤੇ ਇੱਕ ਰੋਸ ਪ੍ਰਦਰਸ਼ਨ ਕਰ ਰਹੇ ਆ। ਤੇ ਅਸੀਂ ਐਸਜੇ ਕਨਾਈਨ ਵੈਲਫੇਅਰ ਕਲੱਬ ਤੋਂ ਆ ਜੀ, ਔਰ ਸਾਰੇ ਸਾਡੇ ਮੈਂਬਰ ਆ ਕਲੱਬ ਦੇ। ਤੇ ਅਸੀਂ ਇਹੀ ਗੱਲ ਕਰਕੇ ਬਾਈਟ ਬਣਾ ਰਹੇ ਆ ਕਿ ਜਿੰਨੇ ਵੀ ਤੁਸੀਂ ਵੱਧ ਤੋਂ ਵੱਧ ਸਾਡੇ ਨਾਲ ਜੁੜੋ ਤੇ ਵੱਧ ਤੋਂ ਵੱਧ ਸਾਨੂੰ ਰੋਸ ਪ੍ਰਦਰਸ਼ਨ ਵਿੱਚ ਆਓ, ਤੇ ਅਸੀਂ ਇੱਕ ਇਕੱਠ ਕਰ ਸਕੀਏ ਤੇ ਆਪਣਾ ਜਿਹੜਾ ਸਰਕਾਰ ਦੀਆਂ ਅੱਖਾਂ ਖੋਲ ਸਕੀਏ ਕਿ ਅਸੀਂ ਜੇ ਸਾਡਾ ਤੁਸੀਂ ਕੁੱਤੇ ਖੋਹ ਕੇ ਲੈ ਜਾਓਗੇ, ਅਸੀਂ ਕੀ ਕੰਮ ਕਰਾਂਗੇ? ਅਸੀਂ ਕੁੱਤੇ ਵੇਚਦੇ ਆ, ਹਾਂ, ਚਿੱਟਾ ਤਾਂ ਨਹੀਂ ਵੇਚਦੇ ਨਾ ਜੀ। ਚਿੱਟੇ ਵਾਲੇ ਬੰਦੇ ਆਮ ਫਿਰਦੇ ਆ ਜਿਹੜੇ ਚਿੱਟਾ ਵੇਚ ਰਹੇ ਆ, ਠੀਕ ਆ। ਜਿਹੜੇ ਅਸੀਂ ਕੰਮ ਕਰ ਰਹੇ ਆ, ਅਸੀਂ ਕੰਮ ਛੱਡਦੇ, ਸਾਨੂੰ ਨੌਕਰੀਆਂ ਦੇ ਦਿਓ, ਅਸੀਂ ਕਿੱਥੇ ਜਾਈਏ? ਸਾਡਾ ਕੀਤਾ ਹੀ ਇਹ ਆ, ਅਸੀਂ ਇਸ ਉੱਤੇ ਡਿਪੈਂਡ ਆ ਸਾਰੇ। ਔਰ ਬਾਕੀ ਸਾਡੇ ਅਹ, ਵੀਨੂ ਜੀ ਬੋਲਣਾ ਚਾਹੁੰਦੇ ਆ।
ਚੌਦਾਂ ਤਰੀਕ ਜੀ, ਚੌਦਾਂ September ਦੋ ਹਜ਼ਾਰ ਚੌਵੀ ਤੇ ਦਿਨ ਸ਼ਨੀਵਾਰ ਜੀ, ਆਉਣ ਵਾਲਾ ਸ਼ਨੀਵਾਰ ਹੀ ਹੈ ਜੀ।
ਜੀ ਜੀ।
ਠੀਕ ਹੈ ਜੀ। ਬਾਕੀ ਸਰਕਾਰ ਨੂੰ ਬਸ ਇਹੀ ਬੇਨਤੀ ਹੈ ਵੀ ਪਲੀਜ਼ ਜਿਹੜੇ ਯੂਥ ਕੰਮ ਕਰ ਰਿਹਾ ਉਹਨੂੰ ਨਾ ਠਿੱਟ ਕੀਤਾ ਜਾਵੇ, ਤੰਗ ਨਾ ਕੀਤਾ ਜਾਵੇ। ਹੁਣ ਅਹ, ਆਮ ਹੀ ਅੱਜਕੱਲ ਯੂਥ ਦੇਖੋ ਨਸ਼ਿਆਂ ਦੇ ਰੈਕੇਟਸ ਵਿੱਚ ਕਿੰਨਾ ਫਸਿਆ ਹੋਇਆ। ਜੇ ਕੋਈ ਯੂਥ ਕੰਮ ਕਰ ਰਿਹਾ ਤੇ ਪਲੀਜ਼ ਉਹਨੂੰ ਸ਼ਾਂਤੀ ਨਾਲ ਕੰਮ ਕਰਨ ਦਿੱਤਾ ਜਾਵੇ।
ਜਿਹੜਾ ਤੁਸੀਂ ਡੌਗ ਰੱਖਦੇ ਹੋ, ਇਹ ਡੌਗ ਜਿਹੜਾ ਤੁਸੀਂ ਆਪਣਾ ਕਲੱਬ ਬਣਾਇਆ ਕੋਈ?
ਸਾਡਾ ਕਲੱਬ ਦਾ ਨਾਮ ਆ ਜੀ ਐਸ ਜੇ ਕਨਾਈਨ ਵੈਲਫੇਅਰ ਕਲੱਬ ਆ ਜੀ। ਅਸੀਂ ਸਾਰੇ ਉਹਦੇ ਮੈਂਬਰ ਆ ਜੀ। ਤੇ ਸਾਡਾ ਅੱਜ ਅਸੀਂ ਮੀਟਿੰਗ ਕੀਤੀ, ਮੀਟਿੰਗ ਦੇ ਵਿੱਚ ਅਸੀਂ ਇਕੱਠ ਹੋਣ ਸਾਡਾ ਕਾਰਨ ਹੀ ਇਹ ਸੀਗਾ ਕਿ ਅਸੀਂ ਮਤਲਬ ਇਕੱਠੀ ਕਰੀ ਹੋਈ ਹੈ, ਉਸ ਤੋਂ ਬਾਅਦ ਰੋਸ ਪ੍ਰਦਰਸ਼ਨ ਕਰੀਏ। ਅਸੀਂ ਬਠਿੰਡਾ ਰੱਖਿਆ ਜੀ। ਬਠਿੰਡਾ ਅਸੀਂ ਮਤਲਬ ਜਿਹੜਾ ਰੋਡ ਸ਼ੋਅ ਅਸੀਂ ਇਹ ਤਿੰਨ ਕੁਣੀ ਸ਼ੋਅ ਸ਼ੁਰੂ ਕਰਾਂਗੇ ਜੀ। ਇਹ ਇਹ ਬਠਿੰਡੇ ਤੋਂ ਅਸੀਂ ਸ਼ੋਅ ਸ਼ੁਰੂ ਕਰਨਾ ਚੌਦਾਂ ਤਰੀਕ ਨੂੰ।
ਤੇ ਇਹਦੀ ਟਾਈਮਿੰਗ ਕੀ ਹੋਊਗੀ ਜੀ?
ਟਾਈਮਿੰਗ ਗਿਆਰਾਂ ਵਜੇ ਹੈ ਜੀ। ਜੀ
ਤੁਹਾਡੀ ਕੀ ਮੰਗ ਹੈ ਸਰਕਾਰ ਤੋਂ ਜਾਂ ਪ੍ਰਸ਼ਾਸਨ ਤੋਂ?
ਸਾਡੀ ਪ- ਪ੍ਰਸ਼ਾਸਨ ਤੋਂ ਮੰਗ ਇਹ ਹੈ ਕਿ ਸਾਨੂੰ ਨਜਾਇਜ਼ ਤੰਗ ਨਾ ਕੀਤਾ ਜਾਵੇ ਜੀ। ਜਿਹੜੇ ਸਾਡੇ ਡੌਗ ਲੈ ਕੇ ਜਾ ਰਹੇ ਆ ਪ੍ਰਾਈਵੇਟ ਐਨਜੀਓ ਵਾਲੇ, ਇਹ ਨਾ ਸਾਨੂੰ ਤੰਗ ਕਰਨ। ਤੇ ਜਿੰਨੇ ਵੀ ਸਾਡੇ ਅਸੀਂ ਇੱਥੇ ਇਕੱਠੇ ਹੋਏ ਆ, ਗਰੁੱਪ ਦੇ ਮੈਂਬਰ ਹੋਏ ਆ, ਇਹ ਸਾਰੇ ਸਾਡੇ ਕਲੱਬ ਦੇ ਮੈਂਬਰ ਆ, ਐਸਜੇ ਕਨਾਈਨ ਵੈਲਫੇਅਰ ਕਲੱਬ ਦੇ। ਅਸੀਂ ਸਾਰੇ ਇਕਜੁੱਟ ਹੋਣ ਦੇ ਸਾਡੀ ਮੀਟਿੰਗ ਰੱਖੀ। ਮੀਟਿੰਗ ਹੋਣ ਤੇ ਰੱਖ ਰੱਖ ਕੇ ਉਸ ਤੋਂ ਬਾਅਦ ਅਸੀਂ ਰੋਸ ਪ੍ਰਦਰਸ਼ਨ ਕਰ ਰਹੇ ਹਾਂ ਬਹੁਤ ਤਕੜਾ, ਜਿਹਦੇ ਕਰਕੇ ਕਿ ਸਰਕਾਰਾਂ ਦੇ ਅੱਖਾਂ 'ਚ ਫੁੱਲਣ ਤੇ ਸਰਕਾਰ ਸਾਨੂੰ ਤੰਗ ਨਾ ਕਰੇ। ਮਤਲਬ ਜਿਹੜੇ ਐਨਜੀਓ, ਪ੍ਰਾਈਵੇਟ ਐਨਜੀਓ ਸਾਨੂੰ ਤੰਗ ਕਰ ਰਹੀਆਂ, ਉਹ ਤੰਗ ਨਾ ਕਰਨ ਜੀ।